ਮਿਸ਼ਨ ਸਮਰੱਥ, ਜਮਾਤ ਤੀਜੀ ਤੋਂ ਪੰਜਵੀਂ, ਵਿਸ਼ਾ ਗਣਿਤ, ਵਰਕਸ਼ੀਟ ਨੰਬਰ ਇੱਕ। ਸਵਾਲ ਨੰਬਰ ਇੱਕ, ਹੱਥ ਦੀਆਂ ਖੜੀਆਂ ਉਂਗਲਾਂ ਗਿਣੋ ਤੇ ਦਿੱਤੀ ਸੰਖਿਆ ਨਾਲ ਮਿਲਾਨ ਕਰੋ। ਪਹਿਲੇ ਬਾਕਸ ਵਿੱਚ ਨੌਂ ਉਂਗਲਾਂ ਖੜੀਆਂ ਕੀਤੀਆਂ ਹੋਈਆਂ ਹਨ, ਇਸ ਨੂੰ ਆਪਾਂ ਸੰਖਿਆ ਨੌਂ ਨਾਲ ਮਿਲਾਵਾਂਗੇ। ਦੂਜੇ ਬਾਕਸ ਵਿੱਚ ਛੇ ਉਂਗਲਾਂ ਖੜੀਆਂ ਕੀਤੀਆਂ ਹੋਈਆਂ ਹਨ, ਇਸ ਨੂੰ ਅਸੀਂ ਸੰਖਿਆ ਛੇ ਨਾਲ ਮਿਲਾਵਾਂਗੇ। ਤੀਜੇ ਬਾਕਸ ਵਿੱਚ ਅੱਠ ਉਂਗਲਾਂ ਖੜੀਆਂ ਕੀਤੀਆਂ ਹੋਈਆਂ ਹਨ, ਇਸ ਨੂੰ ਅਸੀਂ ਸੰਖਿਆ ਅੱਠ ਨਾਲ ਮਿਲਾਵਾਂਗੇ। ਸਵਾਲ ਨੰਬਰ ਦੋ, ਵਸਤੂਆਂ ਗਿਣੋ ਅਤੇ ਉਹਨਾਂ ਦੀ ਗਿਣਤੀ ਅਨੁਸਾਰ ਸਹੀ ਸੰਖਿਆ ਤੇ ਚੱਕਰ ਲਗਾਓ। ਇੱਕ ਨੰਬਰ ਤੇ ਸਟ੍ਰਾਬੇਰੀ ਦਿੱਤੀਆਂ ਹੋਈਆਂ ਹਨ, ਆਓ ਇਹਨਾਂ ਨੂੰ ਗਿਣੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਸ ਦੇ ਸਾਹਮਣੇ ਦਿੱਤੇ ਗਏ ਬਾਕਸ ਵਿੱਚ ਅਸੀਂ ਸੱਤ ਤੇ ਗੋਲਾ ਲਗਾਵਾਂਗੇ। ਹੁਣ ਦੂਜੇ ਨੰਬਰ ਤੇ ਦਿੱਤੇ ਤਾਰਿਆਂ ਨੂੰ ਗਿਣਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ। ਇਸ ਦੇ ਸਾਹਮਣੇ ਦਿੱਤੇ ਬਾਕਸ ਵਿੱਚ ਪੰਜ ਤੇ ਗੋਲਾ ਲਗਾਵਾਂਗੇ। ਹੁਣ ਤੀਜੇ ਨੰਬਰ ਤੇ ਦਿੱਤੀਆਂ ਗੇਂਦਾਂ ਨੂੰ ਗਿਣਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਸ ਦੇ ਸਾਹਮਣੇ ਦਿੱਤੇ ਬਾਕਸ ਵਿੱਚ ਸੰਖਿਆ ਨੌਂ ਤੇ ਚੱਕਰ ਲਗਾਵਾਂਗੇ। ਸਵਾਲ ਨੰਬਰ ਤਿੰਨ, ਵਸਤੂਆਂ ਦੀ ਸਹੀ ਗਿਣਤੀ ਹੇਠਾਂ ਠੀਕ ਦਾ ਨਿਸ਼ਾਨ ਅਤੇ ਗਲਤ ਉੱਤਰ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਓ। ਪਹਿਲੇ ਬਾਕਸ ਵਿੱਚ ਸੰਖਿਆ ਸੱਤ ਲਿਖੀ ਹੋਈ ਹੈ, ਪਰ ਗੋਲਿਆਂ ਦੀ ਸੰਖਿਆ ਨੌਂ ਹੈ, ਜੋ ਆਪਸ ਵਿੱਚ ਮੈਚ ਨਹੀਂ ਕਰਦੀ। ਇਸ ਲਈ ਅਸੀਂ ਇਸ ਬਾਕਸ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਦੂਜੇ ਬਾਕਸ ਵਿੱਚ ਸੰਖਿਆ ਚਾਰ ਲਿਖੀ ਹੋਈ ਹੈ। ਇਸ ਬਾਕਸ ਵਿੱਚ ਕਾਰਾਂ ਦੀ ਗਿਣਤੀ ਵੀ ਚਾਰ ਹੈ। ਇਸ ਬਾਕਸ ਵਿੱਚ ਲਿਖੀ ਗਈ ਸੰਖਿਆ ਅਤੇ ਕਾਰਾਂ ਦੀ ਗਿਣਤੀ ਆਪਸ ਵਿੱਚ ਮੈਚ ਕਰ ਰਹੀ ਹੈ, ਇਸ ਲਈ ਅਸੀਂ ਇਸ ਬਾਕਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਤੀਜੇ ਬਾਕਸ ਵਿੱਚ ਸੰਖਿਆ ਅੱਠ ਲਿਖੀ ਹੋਈ ਹੈ, ਜੋ ਇਸ ਵਿੱਚ ਦਿੱਤੀਆਂ ਗਈਆਂ ਅੱਠ ਫੁੱਟਬਾਲਾਂ ਦੀ ਗਿਣਤੀ ਨਾਲ ਮੈਚ ਕਰ ਰਹੀ ਹੈ। ਇਸ ਲਈ ਅਸੀਂ ਇਸ ਬਾਕਸ ਹੇਠਾਂ ਸਹੀ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਚਾਰ, ਹੇਠਾਂ ਦਿੱਤੀਆਂ ਵਸਤੂਆਂ ਗਿਣੋ ਅਤੇ ਲਿਖੋ। ਪਹਿਲੇ ਬਾਕਸ ਵਿੱਚ ਪੈਨਸਲਾਂ ਦਿੱਤੀਆਂ ਹੋਈਆਂ ਹਨ, ਆਓ ਇਹਨਾਂ ਨੂੰ ਗਿਣੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਸ ਬਾਕਸ ਹੇਠਾਂ ਅਸੀਂ ਸੰਖਿਆ ਛੇ ਲਿਖਾਂਗੇ। ਹੁਣ ਦੂਜੇ ਬਾਕਸ ਵਿੱਚ ਦਿੱਤੀਆਂ ਗਈਆਂ ਰਬੜਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਇਸ ਬਾਕਸ ਹੇਠਾਂ ਅਸੀਂ ਸੰਖਿਆ ਨੌਂ ਲਿਖਦੇ ਹਾਂ। ਹੁਣ ਅਗਲੇ ਬਾਕਸ ਵਿੱਚ ਦਿੱਤੇ ਗਏ ਬੈਟਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਸ ਬਾਕਸ ਹੇਠਾਂ ਸੰਖਿਆ ਸੱਤ ਲਿਖਾਂਗੇ। ਸਵਾਲ ਨੰਬਰ ਪੰਜ, ਕ੍ਰਮ ਅਨੁਸਾਰ ਲਿਖੋ। ਪਹਿਲੇ ਭਾਗ ਵਿੱਚ ਦਿੱਤੇ ਗਏ ਨੰਬਰ ਸੱਤ, ਅੱਠ, ਨੌਂ, ਛੇ ਨੂੰ ਅਸੀਂ ਉਹਨਾਂ ਦੇ ਸਹੀ ਕ੍ਰਮ ਅਨੁਸਾਰ ਲਿਖਾਂਗੇ, ਛੇ, ਸੱਤ, ਅੱਠ, ਨੌਂ। ਦੂਜੇ ਭਾਗ ਵਿੱਚ ਦਿੱਤੇ ਗਏ ਨੰਬਰ ਤਿੰਨ, ਚਾਰ, ਪੰਜ, ਦੋ ਨੂੰ ਅਸੀਂ ਉਹਨਾਂ ਦੇ ਸੀਰੀਅਲ ਆਰਡਰ ਅਨੁਸਾਰ ਲਿਖਦੇ ਹਾਂ, ਦੋ, ਤਿੰਨ, ਚਾਰ, ਪੰਜ। ਤੀਜੇ ਪਾਰਟ ਵਿੱਚ ਦਿੱਤੇ ਗਏ ਨੰਬਰਾਂ ਦੋ, ਚਾਰ, ਤਿੰਨ ਅਤੇ ਇੱਕ ਨੂੰ ਵੀ ਸੀਰੀਅਲ ਨੰਬਰ ਅਨੁਸਾਰ ਲਿਖਾਂਗੇ, ਇੱਕ, ਦੋ, ਤਿੰਨ, ਚਾਰ। ਸਵਾਲ ਨੰਬਰ ਛੇ, ਬਿਲਕੁਲ ਪਹਿਲਾਂ, ਬਿਲਕੁਲ ਬਾਅਦ ਅਤੇ ਵਿਚਕਾਰਲੀ ਸੰਖਿਆ ਲਿਖੋ। ਪੰਜ ਤੋਂ ਪਹਿਲਾਂ ਚਾਰ ਆਵੇਗਾ, ਅੱਠ ਤੋਂ ਬਾਅਦ ਨੌਂ ਆਵੇਗਾ, ਪੰਜ ਅਤੇ ਸੱਤ ਦੇ ਵਿਚਕਾਰ ਛੇ ਆਵੇਗਾ। ਸਵਾਲ ਨੰਬਰ ਸੱਤ, ਵੱਧ ਵਸਤੂਆਂ ਦੇ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾਓ। ਇੱਕ ਨੰਬਰ ਵਿੱਚ ਅੰਬਾਂ ਦੀਆਂ ਦੋ ਲਾਈਨਾਂ ਦਿੱਤੀਆਂ ਹੋਈਆਂ ਹਨ। ਪਹਿਲੀ ਲਾਈਨ ਵਿੱਚ ਅੰਬਾਂ ਦੀ ਗਿਣਤੀ ਜ਼ਿਆਦਾ ਹੈ, ਇਸ ਲਈ ਅਸੀਂ ਇਸ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਦੂਜੇ ਨੰਬਰ ਤੇ ਮੇਜ਼ ਦਿੱਤੇ ਹੋਏ ਹਨ, ਜਿਸ ਵਿੱਚ ਦੂਜੀ ਲਾਈਨ ਵਿੱਚ ਮੇਜ਼ਾਂ ਦੀ ਗਿਣਤੀ ਜ਼ਿਆਦਾ ਹੈ, ਇਸ ਦੇ ਸਾਹਮਣੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਤੀਜੇ ਨੰਬਰ ਤੇ ਤਾਰੇ ਦਿੱਤੇ ਗਏ ਹਨ। ਦੂਜੀ ਲਾਈਨ ਵਿੱਚ ਤਾਰਿਆਂ ਦੀ ਗਿਣਤੀ ਜ਼ਿਆਦਾ ਹੈ, ਇਸ ਦੇ ਸਾਹਮਣੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਅੱਠ, ਪੰਜ ਬਿੰਦੀਆਂ ਦੇ ਹੇਠਾਂ ਠੀਕ ਦਾ ਨਿਸ਼ਾਨ ਲਗਾਓ। ਪਹਿਲੇ ਨੰਬਰ ਤੇ ਦਿੱਤੇ ਗਏ ਬਾਕਸ ਵਿੱਚ ਪਹਿਲੇ ਨੰਬਰ ਦੇ ਬਾਕਸ ਵਿੱਚ ਹੀ ਪੰਜ ਬਿੰਦੀਆਂ ਹਨ, ਅਸੀਂ ਇਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਦੋ ਨੰਬਰ ਤੇ ਦਿੱਤੇ ਗਏ ਬਾਕਸ ਵਿੱਚੋਂ ਦੂਜੇ ਨੰਬਰ ਤੇ ਦਿੱਤੇ ਗਏ ਬਾਕਸ ਵਿੱਚ ਪੰਜ ਬਿੰਦੀਆਂ ਹਨ, ਇਸ ਲਈ ਅਸੀਂ ਇਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਤੀਜੇ ਨੰਬਰ ਤੇ ਦਿੱਤੇ ਗਏ ਬਾਕਸ ਵਿੱਚੋਂ ਦੂਜੇ ਨੰਬਰ ਵਾਲੇ ਬਾਕਸ ਵਿੱਚ ਪੰਜ ਬਿੰਦੀਆਂ ਹਨ, ਇਸ ਹੇਠਾਂ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਨੌਂ, ਚਿੱਤਰ ਵਿੱਚ ਦਿਖਾਏ ਅਨੁਸਾਰ ਕਰੰਸੀ ਨੋਟ ਅਤੇ ਸਿੱਕਿਆਂ ਦੀ ਪਛਾਣ ਕਰੋ ਅਤੇ ਉਹਨਾਂ ਦੀ ਗਿਣਤੀ ਲਿਖੋ। ਇੱਕ ਰੁਪਏ ਦਾ ਨੋਟ, ਦੋ ਰੁਪਏ ਦਾ ਸਿੱਕਾ, ਪੰਜ ਰੁਪਏ ਦਾ ਸਿੱਕਾ। ਇੱਕ ਰੁਪਏ ਦੇ ਇੱਕ, ਦੋ, ਤਿੰਨ, ਚਾਰ, ਇੱਕ ਰੁਪਏ ਦੇ ਚਾਰ ਨੋਟ ਹਨ। ਦੋ ਰੁਪਏ ਦੇ ਇੱਕ, ਦੋ, ਤਿੰਨ, ਦੋ ਰੁਪਏ ਦੇ ਤਿੰਨ ਸਿੱਕੇ ਹਨ। ਪੰਜ ਰੁਪਏ ਦਾ ਕੇਵਲ ਇੱਕੋ ਹੀ ਸਿੱਕਾ ਹੈ।
ਸਵਾਲ ਨੰਬਰ ਦਸ, ਦਿੱਤੀ ਗਈ ਵਸਤੂ ਨਾਲ ਮੇਲ ਖਾਂਦੀ ਵਸਤੂ ਤੇ ਚੱਕਰ ਲਗਾਓ। ਇੱਕ ਨੰਬਰ ਤੇ ਗੋਲਾ ਦਿੱਤਾ ਗਿਆ ਹੈ, ਜਿਸ ਨਾਲ ਗੇਂਦ ਮੈਚ ਕਰ ਰਹੀ ਹੈ। ਅਸੀਂ ਇਸ ਤੇ ਸਰਕਲ ਲਗਾਵਾਂਗੇ। ਦੋ ਨੰਬਰ ਤੇ ਸ਼ੰਕੂ ਦਿੱਤਾ ਗਿਆ ਹੈ, ਇਸ ਨਾਲ ਚਾਰ ਨੰਬਰ ਤੇ ਦਿੱਤੀ ਗਈ ਤਸਵੀਰ ਮੈਚ ਕਰ ਰਹੀ ਹੈ। ਇਸ ਤੇ ਅਸੀਂ ਗੋਲਾ ਲਗਾਵਾਂਗੇ। ਤਿੰਨ ਨੰਬਰ ਤੇ ਸਿਲੰਡਰ ਦਿੱਤਾ ਗਿਆ ਹੈ, ਮੋਮਬੱਤੀ ਦਾ ਆਕਾਰ ਇਸ ਨਾਲ ਮੈਚ ਕਰ ਰਿਹਾ ਹੈ, ਇਸ ਲਈ ਅਸੀਂ ਮੋਮਬੱਤੀ ਤੇ ਚੱਕਰ ਲਗਾਵਾਂਗੇ। ਸਵਾਲ ਨੰਬਰ ਗਿਆਰਾਂ, ਦਿੱਤੀਆਂ ਗਈਆਂ ਵਸਤੂਆਂ ਗਿਣੋ ਅਤੇ ਸਹੀ ਸੰਖਿਆ ਦੱਸੋ। ਆਓ ਪੈਨਸਲਾਂ ਦੀ ਗਿਣਤੀ ਕਰੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਸ ਦੇ ਲਈ ਊੜਾ ਵਿਕਲਪ ਸਹੀ ਹੈ। ਅਸੀਂ ਇਸ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਬਾਰਾਂ, ਕਿਹੜੇ ਫੁੱਲਾਂ ਵਾਲੇ ਕਾਰਡ ਦੀ ਗਿਣਤੀ ਦਿੱਤੇ ਫੁੱਲਾਂ ਵਾਲੇ ਕਾਰਡ ਦੇ ਬਰਾਬਰ ਹੈ? ਸਾਨੂੰ ਇੱਕ ਬਾਕਸ ਦਿੱਤਾ ਗਿਆ ਹੈ, ਜਿਸ ਵਿੱਚ ਛੇ ਫੁੱਲ ਬਣੇ ਹੋਏ ਹਨ। ਹੁਣ ਅਸੀਂ ਊੜਾ, ਆੜਾ, ਈੜੀ ਅਤੇ ਸੱਸਾ ਵਿਕਲਪਾਂ ਵਿੱਚੋਂ ਅਜਿਹਾ ਵਿਕਲਪ ਲੱਭਣਾ ਹੈ ਜਿਸ ਬਾਕਸ ਵਿੱਚ ਛੇ ਫੁੱਲ ਬਣੇ ਹੋਏ ਹੋਣ। ਅਸੀਂ ਈੜੀ ਵਿਕਲਪ ਉੱਤੇ ਟਿੱਕ ਲਗਾਵਾਂਗੇ, ਕਿਉਂਕਿ ਇਸ ਵਿੱਚ ਛੇ ਫੁੱਲ ਬਣੇ ਹੋਏ ਹਨ। ਸਵਾਲ ਨੰਬਰ ਤੇਰਾਂ, ਅਗਲੀਆਂ ਸੰਖਿਆਵਾਂ ਦੱਸੋ। ਚਾਰ, ਪੰਜ, ਛੇ, ਇਸ ਤੋਂ ਅੱਗੇ ਸੱਤ, ਅੱਠ, ਨੌਂ ਆਵੇਗਾ। ਊੜਾ ਵਿਕਲਪ ਸਹੀ ਹੈ, ਅਸੀਂ ਇਸ ਤੇ ਟਿੱਕ ਲਗਾਵਾਂਗੇ। ਸਵਾਲ ਨੰਬਰ ਚੌਦਾਂ, ਕਿਹੜਾ ਕਰੰਸੀ ਨੋਟ ਜਾਂ ਸਿੱਕਾ ਪੰਜ ਦਾ ਹੈ? ਇਸ ਦੇ ਲਈ ਊੜਾ ਵਿਕਲਪ ਸਹੀ ਹੈ, ਇਸ ਵਿੱਚ ਪੰਜ ਰੁਪਏ ਦਾ ਨੋਟ ਦਿੱਤਾ ਗਿਆ ਹੈ। ਸਵਾਲ ਨੰਬਰ ਪੰਦਰਾਂ, ਕਿਹੜੀ ਆਕ੍ਰਿਤੀ ਦਿਖਾਈ ਦੇ ਰਹੀ ਵਸਤੂ ਵਰਗੀ ਹੈ? ਇਸ ਵਿੱਚ ਅਸੀਂ ਆੜਾ ਵਿਕਲਪ ਸਿਲੰਡਰ ਉੱਪਰ ਟਿੱਕ ਲਗਾਵਾਂਗੇ, ਕਿਉਂਕਿ ਬੋਤਲ ਦਾ ਆਕਾਰ ਸਿਲੰਡਰ ਆਕ੍ਰਿਤੀ ਨਾਲ ਮੇਲ ਖਾਂਦਾ ਹੈ।
Thank you for watching. Video को लाइक करें, चैनल को सब्सक्राइब करें।